ਇਹ ਦੇਖ ਰਹੇ ਹੋ ਤਸਵੀਰਾਂ ਪਿੰਡ ਪੰਨੀਵਾਲਾ ਫੱਤਾ, ਜ਼ਿਲ੍ਹਾ srimuktsarsahib ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਕਮਰੇ ਦੀ ਛੱਤ ਡਿੱਗੀ ਹੈ। ਦੇਖੋ, ਅੱਜ ਸਵੇਰੇ ਅੱਠ ਵਜੇ ਦੇ ਕਰੀਬ ਇਹ ਅੱਜ ਛੱਤ ਡਿੱਗੀ ਹੈ, ਜਿੱਥੇ ਗਰੀਬ ਪਰਿਵਾਰ ਦਾ ਸਾਰਾ ਸਮਾਨ ਇਸ ਮਲਬੇ ਹੇਠ ਆਉਣ ਨਾਲ ਨੁਕਸਾਨ ਪਹੁੰਚਿਆ। ਇਹ ਦੇਖੋ, ਫਰਿੱਜਾਂ, ਮੰਜੇ ਅਤੇ ਹੋਰ ਜਿਹੜਾ ਕਮਰੇ ਵਿੱਚ ਸਮਾਨ ਪਿਆ ਸੀ, ਉਹ ਸਾਰਾ ਮਲਬੇ ਹੇਠ ਦੱਬਿਆ ਗਿਆ। ਇਸ ਕਮਰੇ ਦੀ ਛੱਤ ਡਿੱਗਣ ਨਾਲ ਗਰੀਬ ਪਰਿਵਾਰ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ। ਇਹ ਦੇਖੋ ਤਸਵੀਰਾਂ। ਕੀ ਨਾਮ ਕੀ ਆਪਣਾ ਜੀ?
ਅਮਨਦੀਪ ਸਿੰਘ ਜੀ, son of Sukhdev Singh ਹੈ ਜੀ।
ਪਿੰਡ?
ਹਾਂਜੀ, ਪਿੰਡ ਪੰਨੀਵਾਲਾ ਫੱਤਾ ਜੀ, ਜ਼ਿਲ੍ਹਾ ਮੁਕਤਸਰ।
ਅੱਜ ਸਵੇਰ ਜਿਹੜੀ ਛੱਤ ਡਿੱਗੀ ਹੈ?
ਸੁਬਾਹ ਅੱਠ ਵਜੇ ਜੀ।
ਹਾਂ, ਇਹਦੀ ਜਾਣਕਾਰੀ ਦਿਓ, ਕਿੰਨੇ ਵਜੇ ਇਹ ਕਮਰੇ ਦੀ ਛੱਤ ਡਿੱਗੀ ਹੈ?
ਅੱਠ ਵਜੇ ਜੀ।
ਅੱਠ ਵਜੇ ਜੀ?
ਹਾਂਜੀ।
ਤੇ ਕਮਰੇ ਦੇ ਵਿੱਚ ਕੌਣ ਕੌਣ ਸੀ ਇਹ?
ਕਮਰੇ ਦੇ ਵਿੱਚ ਕੋਈ ਹੈ ਨਹੀਂ ਸੀਗਾ ਜੀ।
ਅੱਛਾ।
ਹਾਂਜੀ, ਸਮਾਨ ਸੱਲਾ ਸਾਰਾ ਵਿੱਚ ਹੀ ਸੀਗਾ।
ਬਾਲ ਬੱਚੇ?
ਬਾਲ ਬੱਚੇ ਕੰਮ ਤੇ ਗਏ ਹੋਏ ਸੀਗੇ ਜੀ ਸਾਰੇ।
ਅੱਛਾ, ਠੀਕ ਹੈ। ਬਚਤ ਰਹੀ ਹੈ ਮਾਲੀ ਜਾਨ ਜਾਨੀ ਮਾਲ ਨੁਕਸਾਨ ਬਚਤ ਰਹੀ ਹੈ।
ਹਾਂਜੀ। ਹਾਂ, ਕਿਉਂਕਿ ਸਰਪੰਚ ਸਾਹਿਬ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਢਾਈ ਤਿੰਨ ਲੱਖ ਰੁਪਈਆ ਮੇਰਾ ਮੁੰਡਾ ਬਿਮਾਰ ਸੀ, ਉਹਦੇ ਤੇ ਲਾ ਕੇ ਹਟਿਆ ਸੀਗਾ, ਤੇ ਨਹੀਂ ਕੋਈ ਗੱਲ ਸੁਣੀ ਜੀ ਕਿਸੇ ਨੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੀ ਆ ਵੀ ਸਾਡਾ ਕੋਈ ਮਸਲਾ ਹੱਲ ਕਰਕੇ ਦੇਵੇ ਛੱਤ ਦਾ।
ਹੂੰ।
ਵੀ ਗਰੀਬ ਗਰੀਬ ਪਰਿਵਾਰ ਆ।
ਆ ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਗਰੀਬ ਪਰਿਵਾਰ ਦੇ, ਅਮਨਦੀਪ ਪੁੱਤਰ ਸੁਖਦੇਵ ਸਿੰਘ। ਆ ਦੇਖੋ, ਅੱਜ ਸਵੇਰੇ ਅੱਠ ਵਜੇ ਦੇ ਕਰੀਬ ਇਹ ਇਹ ਛੱਤ ਡਿੱਗੀ ਹੈ। ਗਰੀਬ ਕੋਲੇ ਜੋ ਸੀ ਆ ਸਾਰਾ ਸਮਾਨ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੀ ਕੀ ਸਮਾਨ ਇਹਦੇ ਵਿੱਚ ਕਮਰੇ ਦੇ ਵਿੱਚ ਪਿਆ ਸੀ ਆਪਣਾ ਜੀ?
ਫਰਿੱਜ ਸੀਗੀ ਤੇ ਮੰਜੇ ਸੀਗੇ, ਸਿਲੰਡਰ ਸਿਲੰਡਰ ਸਾਰਾ ਕੁਝ ਹੀ ਅੰਦਰ ਹੀ ਸੀਗਾ ਜੀ, ਲੀੜਾ ਕੱਪੜਾ ਜੋ।
ਹੂੰ। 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 ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਹੁਣ ਤੁਹਾਨੂੰ ਪਤਾ ਹੀ, ਘਰ ਦਾ ਸਾਰਾ ਸਮਾਨ ਹੀ ਅੰਦਰ ਸੀਗਾ ਜੀ।
ਹੂੰ ਹੂੰ। ਆਹ ਦੇਖੋ ਤਸਵੀਰਾਂ, ਸਾਰਾ ਕੁਝ ਆ ਮੰਜੇ ਮੁੰਜੇ ਸਾਰਾ ਕੁਝ ਥੱਲੇ ਆ ਗਏ ਇਸ ਗਰੀਬ ਪਰਿਵਾਰ ਦੇ। ਦੇਖੋ ਤਸਵੀਰਾਂ, ਆ ਫਰਿੱਜ, ਕੱਪੜੇ, ਸਾਰਾ ਕੁਝ A to Z ਜਿਹੜਾ ਸਮਾਨ ਸੀ ਇਸ ਕਮਰੇ ਦੇ ਵਿੱਚ ਪਿਆ ਸੀ। ਤੇ ਤੜਕੇ ਸੁਬਾਹ ਅੱਜ ਅੱਠ ਵਜੇ ਦੇ ਕਰੀਬ ਇਹ ਛੱਤ ਡਿੱਗੀ ਹੈ। ਪਰ ਸਭ ਤੋਂ ਵਧੀਆ ਇਹ ਗੱਲ ਰਹੀ ਵੀ ਇਹ ਇਸ ਕਮਰੇ ਦੇ ਵਿੱਚ ਕੋਈ ਵੀ ਨਹੀਂ ਸੀਗਾ, ਬਚਤ ਹੋ ਗਈ ਸਾਰੀ ਪਰਿਵਾਰ ਦੀ। ਇਹ ਦੇਖੋ ਤਸਵੀਰਾਂ ਮੌਕੇ ਦੀਆਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ। ਪਰਿਵਾਰ ਦਾ ਸਾਰਾ ਜਿਹੜਾ ਸਮਾਨ ਸੀ ਆ ਉਹ ਉਸ ਮਲਬੇ ਹੇਠ ਦੱਬਿਆ ਗਿਆ। ਦੇਖੋ ਤਸਵੀਰਾਂ, ਸਾਰੀਆਂ ਖਰਾਬ ਹੋ ਗਿਆ। ਹੁਣ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਮੰਗ ਇਹੀ ਕਰਦੇ ਆ ਜੀ, ਸਾਡੇ ਕਮਰੇ ਦਾ ਮਸਲਾ ਹੱਲ ਕਰਕੇ ਦੇਵੇ। ਸਾਡੇ ਕੋਲ ਕੋਈ ਪੂੰਜੀ ਹੈ ਨਹੀਂ ਗੀ, ਜਿਹੜੀ ਸੀਗੀ ਉਹ ਵਿਆਜ ਤੇ ਫੜ ਕੇ ਮੁੰਡੇ ਤੇ ਲਾ ਕੇ ਹਟਿਆ, ਹਜੇ ਤਿੰਨ ਮਹੀਨੇ ਹੋਏ ਆ ਜੀ।
ਹੂੰ। ਹੂੰ।
ਢਾਈ ਤਿੰਨ ਲੱਖ ਰੁਪਏ ਐਮਜ਼ ਹਸਪਤਾਲ 'ਚ ਦਾਖਲ ਸੀਗਾ ਜੀ।
ਹੂੰ।
ਉੱਥੇ ਵੀ ਸਾਡਾ ਕੋਈ ਕਾਰਡ ਨਹੀਂ ਬਣਿਆਗਾ, ਕਹਿੰਦੇ ਇਸ ਬਿਮਾਰੀ ਦਾ ਕਾਰਡ ਚੱਲਦਾ ਨਹੀਂ ਹੈ ਜੀ।
ਹੱਥ ਜਿਹਾ ਲਾ ਕੇ ਨਾ ਐਂ ਕਰਕੇ ਸਾਰਾ ਵਿਖਾ।
ਆ ਫਰਿੱਜ ਨਵੀਂ ਹੈ ਜੀ, ਇਹ ਵੀ ਹਜੇ ਕਿਸ਼ਤਾਂ ਤੇ ਲਈ ਸੀਗੀ, ਇਹ ਵੀ ਸਾਰੀ ਟੁੱਟ ਭੱਜ ਗਈ ਜੀ।
ਹੂੰ
ਆਹ ਸ਼ੀਸ਼ਾ ਵੀ ਸਾਰਾ ਖਤਮ ਹੋ ਗਿਆ ਜੀ। ਥੱਲੇ ਮੰਜੇ ਸੀਗੇ ਆ ਵੀ
ਹੂੰ
ਅਰੇ ਜੀ,
ਹੂੰ ਬਾਬਾ
ਆਹ ਟੁੱਟ ਭੱਜ ਗਏ ਸਾਰੇ।
ਹੂੰ ਹੂੰ
ਆ ਭਾਂਡਾ ਠੀਕਰ ਜਿਹੜਾ ਜੋ ਸੀਗਾ ਅੰਦਰ ਪਿਆ ਸੀਗਾ, ਉਹ ਵੀ ਸਾਰਾ ਟੁੱਟ ਗਿਆ ਜੀ।
ਹੂੰ।